ਇਹ ਵੀ ਸੋਹਣਾ ਸਰਦਾਰ ਤਿਆਰ ਹੋ ਗਿਆ, ਸੋਹਣਾ ਸਰਦਾਰ ਹੈ। ਕਿਉਂ ਇਆਂ ਕਰਦਾ ਸੀ? ਕੀ ਗੱਲ ਹੋਈ ਹੈ? ਹੈਂ, ਚਲੋ ਚੱਲੀਏ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਮਾਨ ਸਮੂਨ ਲੱਗੇ ਹਾਂ ਰੱਖਣ ਗੱਡੀ 'ਚ ਤੇ ਆਪਾਂ ਜਾ ਰਹੇ ਹਾਂ ਛੇਹਰਟਾ ਸਾਹਿਬ, ਤੇ ਹੋ ਸਕਿਆ ਤੇ ਆਪਾਂ ਗੋਪੀ ਨੂੰ ਮਿਲ ਕੇ ਆਵਾਂਗੇ ਜ਼ਰੂਰ। ਉਹਨਾਂ ਦਾ ਪਿੰਡ ਲਾਗੇ ਛੇਹਰਟਾ ਸਾਹਿਬ ਤੋਂ, ਤੇ ਉਹਨਾਂ ਦਾ ਪਿੰਡ ਲਾਗੇ ਖਾਪੜ ਖੇੜੀ ਆ। ਤੇ ਮੈਂ ਕਿਹਾ ਚਲੋ ਜਦੋਂ ਹਰ ਫਤਿਹ ਹੋਇਆ ਆਪਾਂ ਗਏ ਨਹੀਂ, ਤੇ ਚਲੋ ਨਾਲੇ ਮੂੰਹ ਮਿੱਠਾ ਕਰਾਉਣੇ ਉਹਨਾਂ ਦਾ, ਨਾਲੇ ਚੱਲਦੇ ਆ।
ਹੂੰ। ਨਾਲੇ ਹੋ ਆਉਨੇ।
ਫਤਿਹ ਚੱਲੀਏ ਫਿਰ ਮਾਮੂ ਕੋ?
ਇਹ ਤੇ ਬਸ ਮੇਰੇ ਛੇੜੀ ਜਾਂਦਾ।
ਮਾਮੂ ਕੋ ਚੱਲੀਏ? ਮਾਮੂ ਕੋ ਚਲੋ ਵੀ ਚੱਲੀਏ।
ਮੈਂ ਮੈਂ ਪਰਸ ਫੜ ਲੈਂਦੀ।
ਦੁੱਧ ਦੁੱਧ ਪਾ ਲਿਆ ਮੁੰਡੇ ਦਾ। ਲੋ ਵੀ ਤਿਆਰ ਹੋ ਗਏ ਆਪਾਂ ਤਿੰਨੇ ਹੀ। ਹਾਂਜੀ ਚੱਲੀਏ। ਕਿਰਨ ਦੀ ਪਹਿਲਾਂ ਦਵਾਈ ਲੈਣੀ ਇੱਥੋਂ, ਮੈਡੀਸਨ ਲੈਣੀ, ਠੀਕ ਨਹੀਂ ਗੀ, ਸਵੇਰ ਦਾ ਬੁਖਾਰ ਥੋੜ੍ਹਾ ਬਹੁਤ ਹੋਇਆ, ਰਾਤ ਦਾ ਹੀ ਹੋਇਆ ਪਿਆ। ਹੁਣ ਮੈਡੀਸਨ ਲੈ ਜਾਈਏ ਤੇ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਆਓ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ। ਆਓ। ਲੈ ਵੀ ਕਥਾ ਚੱਲਦੀ ਭਾਈ ਪਿੰਦਰਪਾਲ ਦੀ, ਤੇ ਆਪਾਂ ਪਹੁੰਚ ਗਏ ਗਾਂਧੀ ਚੌਂਕ। ਦਿਨ ਅੱਜ ਫੇਰ ਬਹੁਤ ਲੱਗ ਗਿਆ।
ਫਤਿਹ, ਕੀ ਗੱਲ ਏ ਮੇਰੇ ਪੁੱਤ ਨੂੰ? ਚੁੱਪ ਕਿਉਂ ਵਾ? ਘਰੇ ਤਸ਼ਤਾਨੀਆਂ ਕਰਦਾ ਆ, ਬੈਲਟ ਨੂੰ ਫੜਿਆ ਵਾ ਕਿਵੇਂ।
ਅਜੇ ਚਾਰਜ ਹੋਣ ਡਿਆ ਨਾ, ਦੁੱਧ ਪੀਤਾ ਉਹਨੇ ਤੇ।
ਲੱਗਦਾ ਨੀਂਦ ਆਈ ਮੇਰੇ ਸੋਹਣੇ ਨੂੰ, ਨੀਂਦ ਹੀ ਆਈ ਏ ਕਿ ਮੇਰੇ ਬਾਊ ਨੂੰ।
ਲੈ ਵੀ ਜੀਓ ਵਾਲੇ ਪੰਪ ਤੇ ਖਲੋਤੇ ਆ ਆਪਾਂ, ਤੇ ਤੇਲ ਪਵਾ ਲਿਆ ਇੱਥੋਂ ਥੋੜਾ ਜਿਹਾ। ਫਤਿਹ ਵੀ ਸੌਂ ਗਿਆ ਮੇਰਾ ਪੁੱਤ। ਲਓ ਜੀ ਵੇਰਕੇ ਪਹੁੰਚ ਗਏ ਆਪਾਂ। ਆਹ ਗੁਰਦੁਆਰਾ ਸਾਹਿਬ ਨਾਨਕਸਰ ਸਾਹਿਬ ਵੇਰਕਾ ਵੇਰਕਾ ਕ੍ਰੋਸ ਕਰ ਲਿਆ ਤੇ ਹੁਣ ਆਪਾਂ ਵੀਹਾਂ ਮਿੰਟਾਂ ਤੱਕ ਪਹੁੰਚ ਜਾਣਾ। ਤੇ ਫਿਰ ਦਰਸ਼ਨ ਕਰਨੇ ਛੇਹਰਟਾ ਸਾਹਿਬ ਦੇ, ਉਸ ਤੋਂ ਬਾਅਦ ਆਪਾਂ ਫਿਰ ਕਿੱਥੇ ਜਾਣਾ ਤੁਹਾਨੂੰ ਦੱਸਦੇ ਹਾਂ। ਹਰ ਫਤਿਹ ਨੂੰ ਲੈ ਕੇ ਚੱਲਦੇ ਹਾਂ। ਯਾਰ ਫਤਿਹ
ਹਰ ਫਤਿਹ ਵੀ ਜਾਊਗਾ।
ਪਹਿਲੀ ਵਾਰੀ ਜਾਊਗਾ ਖਾਪੜੇੜੀ, ਖਾਪੜ ਖੇੜੀ।
ਹੈਂਡਸਮ। ਜਾਣਾ ਖਾਪੜ ਖੇੜੀ?
ਸਾਨੂੰ ਤਾਂ ਪਿੰਡ ਦਾ ਨਹੀਂ ਕਹਿੰਦਾ ਪਤਾ ਹੈਗਾ ਯਾਰ ਉੱਥੋਂ ਦੇ।
ਹੀ ਹੱਸ ਕੇ ਨਹੀਂ ਹੀ।
ਹੈਂ, ਮੈਂ ਕੀ ਆਖਣ ਡਿਆ, ਸਾਨੂੰ ਤਾਂ ਪਿੰਡ ਦਾ ਨਹੀਂ ਪਤਾ ਯਾਰ ਉੱਥੇ ਦਾ ਕਿੱਧਰ ਨੂੰ ਜਾਣਾ।
ਹਾਂਜੀ। ਪਿੰਡ ਦਾ ਹੌਲੀ ਹੌਲੀ ਪਤਾ ਲਗਾ ਲਾਂਗੇ, ਉੱਥੋਂ ਕਿਸੇ ਨੂੰ ਪੁੱਛ ਲਾਂਗੇ ਕਿਸੇ ਨੂੰ ਕਿ ਕਿੱਧਰ ਜਾਣਾ ਆ ਖਾਪੜ ਖੇੜੀ।
ਛੇਹਰਟਾ ਸਾਹਿਬ ਤੋਂ ਅੱਗੇ ਹੀ ਆ ਕਹਿੰਦੇ ਨਾ ਕਿਤੇ।
ਹੂੰ।
ਲਓ ਜੀ ਸ਼ਿਵਾਲਾ ਮੰਦਿਰ ਆ ਗਿਆ। ਪਹਿਲਾਂ ਮੈਂ ਉੱਤੋਂ ਨਹੀਂ ਚੱਲਿਆ, ਮੈਂ ਕਿਹਾ ਐਂ ਦੀ ਚੱਲ ਜਾਂਦੇ ਸ਼ਾਰਟਕਟ, ਛੇਤੀ ਪਹੁੰਚਾਂਗੇ। ਚੱਲ ਜਾਓ ਛੇਤੀ, ਅੱਗੇ ਫਾਟਕ ਹੀ ਬੰਦ, ਕੀ ਕਰੂ ਬੰਦਾ ਇੱਥੇ। ਛੇਹਰਟਾ ਛੇਹਰਟਾ ਚੌਂਕ 'ਚ ਆਪਾਂ ਆ ਗਏ ਆ ਤੇ ਛੇਹਰਟਾ ਸਾਹਿਬ ਆਪਾਂ ਜਾ ਰਹੇ ਆ।
ਮਿਲਦੇ ਤੁਹਾਨੂੰ ਜਾ ਕੇ ਹੁਣ ਗੁਰਦੁਆਰਾ ਸਾਹਿਬ। ਬਸ ਇੱਥੋਂ ਅੱਧਾ ਕਿਲੋਮੀਟਰ ਹੈਗਾ, ਕਿਲੋਮੀਟਰ ਹੈ, ਅੱਧਾ ਕਿਲੋਮੀਟਰ ਕਿ ਇੱਕ ਕਿਲੋਮੀਟਰ। ਤੇ ਵੀ ਪਹੁੰਚ ਗਏ ਗੁਰਦੁਆਰਾ ਛੇਹਰਟਾ ਸਾਹਿਬ। ਇੱਧਰ ਪਾਰਕਿੰਗ ਆ। ਹਾਂ, ਗੱਡੀ ਇੱਧਰ ਵੀ ਲੱਗਦੀ ਆ ਤੇ ਇੱਧਰਲੀ ਸਾਈਡ ਜਦੋਂ ਜਦੋਂ ਪੈਂਚ ਵੀ ਹੁੰਦੀ ਆ ਨਾ, ਉਦੋਂ ਬੈਕ ਸਾਈਡ ਜਗ੍ਹਾ ਵਾ ਇੱਧਰ, ਕਿਉਂਕਿ ਐਤਵਾਰ ਸੰਗਤ ਘੱਟ ਹੁੰਦੀ ਤਾਂ ਕਰਕੇ ਗੱਡੀਆਂ ਇੱਥੇ ਲਾ ਲਓ ਦੇਦੀਆਂ। ਹਾਂਜੀ ਭਾਜੀ, ਤਿਆਰ ਹੋਣ ਡੇ ਜੀ? ਸਿਰ ਢੱਕਣ ਡੇ? ਢੱਕੋ ਢੱਕੋ ਸਿਰ ਢੱਕ। ਚਲੋ ਚਲੋ, ਫਿਰ ਪੱਗ ਬੰਨਿਆ ਕਰਨੀ ਮੇਰੇ ਪੁੱਤ ਨੇ ਸੋਹਣੀ ਗੇ। ਢਾਈ ਦਾ ਟਾਈਮ ਹੋ ਗਿਆ, ਢਾਈ ਵੱਜ ਚੁੱਕੇ ਆ।
ਗੱਡੀ ਆਪਾਂ ਇੱਥੇ ਲਗਾ ਦਿੱਤੀ ਆ ਤੇ ਇਹ ਹੁਣ ਨਿਕਲਣ ਦੇ ਨਹੀਂ ਪਏ ਬਾਹਰ ਪਿਓ ਪੁੱਤ। ਆ ਜਾਓ ਬਾਹਰ, ਆ ਜਾਓ
ਦੋਗੀ ਦੋਗੀ ਦਮ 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 ਦੋਗੀ ਦੋਗੀ
ਬਾਹਰ, ਆ ਜਾਓ ਹੁਣ, ਆਉਂਦੇ ਨਹੀਂ ਆ।
ਦੋਗੀ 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 ਦੋਗੀ।
ਆਪਾਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ।
ਦੂਜੇ ਹੱਥ ਨਾਲ ਫੜ। ਵਧੀਆ ਭਾਈ,
ਇੱਧਰਲੀ ਸਾਈਡ ਹੋ ਜਾਓ।
ਗਰਮੀ ਗਰਮੀ ਨੂੰ ਕੱਟਦੀ ਹੈ।
ਹਰ ਫਤਿਹ ਨੂੰ ਵਿਚਾਰੇ ਨੂੰ ਲੱਗਦੀ ਨਾ ਆਪਣੀ ਤੇ ਕੋਈ ਗੱਲ ਨਹੀਂ। ਹੁਣ ਆਪਾਂ ਇੱਥੇ ਕਰਾਵਾਂਗੇ ਜੋੜੇ ਜਮਾ।
ਵਾਹ ਵਾਹ ਵਾਹ। ਇਸ਼ਨਾਨ ਆਪਾਂ ਕਰੀਏ, ਇਸ਼ਨਾਨ ਆਪਾਂ, ਚਲੋ।
ਚਿਤ ਡਿਠਾ ਗੁਰ ਦਰਸ਼ਾਰੇ। ਕਣਕ ਨ ਗਣਿਆ ਕਾਈ, ਆਪਣਾ ਬਿਰਦ ਪਛਾਨ। ਗੁਰ ਪ੍ਰਸਾਦ ਇੱਕ ਓੰਕਾਰ ਸਤਿਨਾਮ।
ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਚੱਲ ਇੱਥੋਂ ਛਕਦੀਆਂ ਸੰਗਤਾਂ ਇੱਥੋਂ।
ਲੋ ਜੀ, ਦਰਸ਼ਨ ਮੇਲੇ ਕਰ ਲਏ ਆ, ਚੱਲ ਪਿਆ ਹੁਣ। ਮਠਿਆਈ ਦਾ ਡੱਬਾ ਲੈ ਲਿਆ, ਹੁਣ ਚੱਲੇ ਆ ਗੋਪੀ ਦੇ ਘਰ। ਗੁਰਦੁਆਰਾ ਸਾਹਿਬ ਤੋਂ ਨਿਕਲ ਆਏ ਆ ਹੁਣ ਤੇ ਹੁਣ ਆਪਾਂ ਖਾਪੜ ਖੇੜੀ ਜਾ ਰਹੇ ਆ, ਪਰ ਖਾਪੜ ਖੇੜੀ ਦਾ ਸਾਨੂੰ ਪਤਾ ਨਹੀਂ ਅਸਲ ਦੇ ਵਿੱਚ। ਪੁੱਛ ਲਿਆ ਵਾ, ਕਹਿੰਦੇ ਇੱਧਰਲੀ ਸਾਈਡ ਘੁੰਮੀ ਜਾਓ ਬਸ। ਹੁਣ ਇੱਥੋਂ ਫਿਰ ਪੁੱਛਣਾ ਪੈਣਾ। ਗੁਰੂ ਕੀ ਵਡਾਲੀ ਪਿੰਡ ਇੱਧਰ ਵਾ, ਇੱਥੋਂ ਵੀਰਾਂ ਨੂੰ ਪੁੱਛਦੇ ਆ, ਇੱਧਰ ਕੰਮ ਕਾਰ ਤੇ ਲੱਗੇ ਬਾਈ। ਪੁੱਛ ਕੇ ਆਪਾਂ ਪਹੁੰਚ ਤੇ ਗਏ ਆ, ਪਰ ਫਿਰ ਵੀ ਚੱਲ ਜਦੋਂ ਦਾ ਹਰ ਫਤਿਹ ਹੋਇਆ ਉਦੋਂ ਉਦੋਂ ਦਾ ਆਪਾਂ ਗਏ ਨਹੀਂ ਪਿੰਡ ਖਾਪੜ ਖੇੜੀ। ਦੀਪ ਹੁਣਾਂ ਨਾਲ ਆਈਦਾ ਸੀ, ਡੈਡੀ ਹੁਣਾਂ ਰਸਤੇ ਰੁਸਤੇ ਦਾ ਪਤਾ ਸਾਨੂੰ ਪਤਾ ਨਹੀਂ ਅਸਲ ਦੇ ਵਿੱਚ ਸਾਨੂੰ। ਲਓ ਜੀ, ਪਹੁੰਚ ਗਏ ਗੋਪੀ ਦੇ ਘਰ। ਗਲੀ 'ਚ ਪਹੁੰਚ ਗਏ, ਮਤਲਬ ਘਰ ਨਹੀਂ ਪਹੁੰਚੇ ਅਜੇ, ਘਰ ਚੱਲੇ ਆ। ਗੱਡੀ ਲਾਤੀ ਇੱਥੇ ਆਪਾਂ ਗਲੀ 'ਚ। ਵੀ ਚੱਲ ਪਏ ਆ ਘਰੋਂ, ਫੁੱਫੜ ਜੀ ਸਾਹਮਣੇ ਖਲੋਤੇ, ਚੱਲੇ ਆ ਹੁਣ। ਅੱਗੇ ਜਾ ਰਿਹਾ ਲੋਡ ਤੇ ਨਹੀਂ ਆਪਾਂ ਚੱਲ ਪਏ ਆ ਗੋਪੀ ਦੇ ਪਿੰਡੋਂ। ਗੋਪੀ ਤੇ ਮਿਲਿਆ ਨਹੀਂ, ਗੋਪੀ ਕੰਮ ਤੇ ਸੀ ਤੇ ਕਿਤੇ ਦੂਰ ਹੀ ਗਿਆ ਕੰਮ ਤੇ, ਤੇ ਉਹਨੂੰ ਟਾਈਮ ਲੱਗ ਜਾਣਾ ਉਹ ਕਹਿੰਦੇ ਸੀ। ਤੇ ਬਾਕੀ ਭੂਆ ਫੁੱਫੜ ਨੂੰ ਮਿਲ ਆਏ ਆਪਾਂ। ਚਲੋ ਲਾਗੇ ਆਏ ਸੀ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ। ਤੇ ਪਹਿਲਾਂ ਵੀ ਆਪਾਂ ਆਉਂਦੇ ਰਹੇ, ਹਰ ਮਹੀਨੇ ਦੇ ਮਹੀਨੇ ਆਉਂਦੇ ਰਹੇ, ਹੁਣ ਸਾਡੇ ਕੋਲ ਆਇਆ ਨਹੀਂ ਗਿਆ ਕਾਫੀ ਟਾਈਮ ਤੋਂ। ਆਪਾਂ ਇਦਾਂ ਹੀ ਥੋੜਾ ਲੇਟ ਜਿਹਾ ਹੋ ਗਏ, ਕੰਮ ਧੰਦੇ 'ਚ ਫਸੇ ਰਹਿੰਦਾ ਬੰਦਾ ਇਦਾਂ ਹੀ। ਤੇ ਆ ਬੈਕ ਕਰੀ ਜਾਣ ਡਿਆ ਭਾ। ਤੇ ਚਲੋ ਵਧੀਆ, ਗੋਪੀ ਨੂੰ ਮਿਲਾਂਗੇ ਫਿਰ ਕਿਸੇ ਵੇਲੇ, ਗੋਪੀ ਤੇ ਮਿਲਿਆ ਨਹੀਂ ਆਪਾਂ ਨੂੰ। ਬਾਕੀ ਭੂਆ ਫੁੱਫੜ ਮਿਲੇ ਆ, ਚਾਹ ਪਾਣੀ ਪੀ ਕੇ ਤੇ ਆਪਾਂ ਆ ਗਏ ਹੁਣ। ਹੁਣ ਚੱਲੇ ਆ ਆਪਣੇ ਬਟਾਲੇ ਸ਼ਹਿਰ। ਹਰ ਫਤਿਹ ਸਿੰਘ ਦੀ ਤੇ ਕਿਰਨ ਦੀ ਹੋ ਗਈ ਲੜਾਈ ਰਸਤੇ 'ਚ। ਤੇ ਟਾਈਮ ਹੋ ਚੁੱਕਾ ਵਾ ਛੇ ਵਜੇ ਦਾ। ਵੇਖ ਕੇ ਖਲੋਤੇ ਆਪਾਂ ਤੇ ਵੀਰ ਨੇ ਲਾਈ ਸ਼ਰਦਾਈ ਪੀ ਚੱਲਦੇ ਗਲਾਸ।
ਰੇਹੜੀ ਵੀ ਲਾਈ।
ਸਬਜ਼ੀ ਜਿਹੜੀ ਲਈ ਇਦਾਂ ਹੀ ਮਿਹਨਤਾਂ ਇਦਾਂ ਹੁੰਦੀਆਂ ਵਾ। ਇੱਧਰ ਸਬਜ਼ੀਆਂ ਲੱਗੀਆਂ। ਸ਼ਰਦਾਈ ਵੀਰ ਨੇ ਬਹੁਤ ਹੀ ਘੈਂਟ ਬਣਾਈ ਆ। ਲਓ ਜੀ, ਪਹੁੰਚ ਗਏ ਆਪਾਂ ਘਰ ਤੇ ਟਾਈਮ ਹੋ ਚੁੱਕਾ ਸਾਢੇ ਸੱਤ ਦਾ। ਇਹ ਸੀ ਅੱਜ ਦਾ ਵਲੌਗ ਤੇ ਜੇ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਮਿਲਦੇ ਨਵੀਂ ਵੀਡੀਓ ਨਾਲ, ਤਬ ਤੱਕ ਲਈ ਸਤਿ ਸ਼੍ਰੀ ਅਕਾਲ। ਫਤਿਹ ਕਹਿ ਦੋ, ਸਤਿ ਸ਼੍ਰੀ ਅਕਾਲ ਕਹਿ ਦੋ ਵੀ। ਕਹਿ ਤਾ ਚੰਗਾ ਵੀ।
ਤਬ ਤੱਕ ਲਈ ਮੇਰੀ ਰੀਸ ਕੀਤੀ।
ਹੈਂ?
ਤਬ ਤੱਕ ਲਈ ਮੇਰੀ ਰੀਸ।
ਮਿਲਦੇ ਮੈਂ ਤਬ ਤੱਕ ਲਈ morning time, bye bye, good night, ਸਤਿ ਸ਼੍ਰੀ ਅਕਾਲ। ਕਹਿ ਦੋ ਕਿ ਸਵੇਰੇ ਮਿਲਾਂਗੇ, ਸਵੇਰੇ ਮਿਲਾਂਗੇ। ਆ ਕਹਿ ਸਵੇਰੇ ਮਿਲਾਂਗੇ, ਗੁੱਡ ਨਾਈਟ ਕਹਿ ਦੇ, ਗੁੱਡ ਨਾਈਟ। ਚਲੋ ਵੀ, ਚਲੋ ਵੀ ਕਹਿ ਤਾ ਗੁੱਡ ਨਾਈਟ।